ਸਾਡੇ ਬਹੁਤ ਹੀ ਸਨਮਾਨਯੋਗ ਰਾਜ ਸੂਚਨਾ ਕਮਿਸ਼ਨਰ ਪੰਜਾਬ ਸਰਦਾਰ ਹਰਪ੍ਰੀਤ ਸਿੰਘ ਜੀ ਸੰਧੂ ਪਹੁੰਚੇ ਹਨ ਅਸੀਂ ਗੁਰਦੁਆਰਾ ਸ਼੍ਰੀ ਬੇਬੇ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਦੇ ਵੱਲੋਂ ਉਹਨਾਂ ਨੂੰ ਜੀਓ ਆਇਆਂ ਆਖਦੇ ਹਾਂ ਉਹਨਾਂ ਨੇ 556 ਪਾਵਨ ਪ੍ਰਕਾਸ਼ ਗੁਰਪੁਰਬ ਜਗਤਵਾਲੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਨੂੰ ਮਨਾਉਂਦਿਆਂ ਹੋਇਆਂ ਇੱਕ ਬੁੱਕਲੈਟ ਇੱਕ ਚਿੱਤਰਕਾਰੀ ਦਾ ਕਾਰਜ ਅਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜੀ ਦੇ ਇਤਿਹਾਸ ਦੇ ਉੱਤੇ ਇੱਕ ਡਾਕੂਮੈਂਟਰੀ ਉਹਨਾਂ ਨੇ ਅੱਜ ਇੱਥੇ ਸਾਨੂੰ ਗੁਰਦੁਆਰਾ ਸ੍ਰੀ ਵੇਰ ਸਹਿਬ ਵਿਖੇ ਮਾਨਯੋਗ ਮੈਜਰ ਸਰਦਾਰ ਅਵਤਾਰ ਸਿੰਘ ਜੀ ਨੂੰ ਆ ਕੇ ਭੇਟ ਕੀਤੀ ਹੈ ਅਸੀਂ ਸਾਰਿਆਂ ਨੇ ਰਲ ਕੇ ਗੁਰੂ ਚਰਨੀ ਗੁਰੂ ਨਾਨਕ ਦੇਵ ਜੀ ਦੇ 555 ਵਿੱਚ ਪ੍ਰਕਾਸ਼ਪੁਰਬ ਨੂੰ ਸਮਰਪਿਤ ਇੱਕ ਵਿਕਟੋਰੀਅਲ ਬੁੱਕਲੇਟ ਜਿਹੜੀ ਗੁਰਦੁਆਰਾ 베ਰ ਸਾਹਿਬ ਦੇ ਚਿੱਤਰਕਾਰੀ ਕਾਰਜ ਨੂੰ ਗੁਰਦੁਆਰਾ 베ਰ ਸਾਹਿਬ ਦਾ ਜੋ ਇਤਿਹਾਸ ਹੈ ਉਹ ਇੱਕ ਚਿੱਤਰਕਾਰੀ ਦਸਤਾਵੇਜ਼ ਰਾਹੀਂ ਤਿਆਰ ਕੀਤਾ ਔਰ ਸਮਰਪਿਤ ਕਰਕੇ ਗੁਰੂ ਚਰਨੀ ਲਾ ਕੇ ਇਹਨੂੰ ਅੱਜ ਸੇਵਾ ਦਾ ਕਾਰਜ ਸੰਗਤ ਦੇ ਵਿੱਚ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਵੀ ਜਿੰਨੀ ਵੀ ਸੰਗਤ ਅੱਜ ਸ਼ਮੂਲੀਅਤ ਸਮੁੱਚੇ ਪੰਜਾਬ ਤੋਂ ਅੱਜ ਸੁਲਤਾਨਪੁਰ ਲੋਧੀ ਆਏਗੀ ਉਹ ਇਸ ਨੂੰ ਲੈ ਕੇ ਜਾਏਗੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰਦੁਆਰਾ ਸ੍ਰੀ ਬੇਬ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਸਾਡੇ ਬਹੁਤ ਹੀ ਸਨਮਾਨਯੋਗ ਰਾਜ ਸੂਚਨਾ ਕਮਿਸ਼ਨਰ ਪੰਜਾਬ ਸਰਦਾਰ ਹਰਪ੍ਰੀਤ ਸਿੰਘ ਜੀ ਸੰਧੂ ਪਹੁੰਚੇ ਹਨ ਅਸੀਂ ਗੁਰਦੁਆਰਾ ਸ੍ਰੀ ਬੇਬ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਦੇ ਵੱਲੋਂ ਉਹਨਾਂ ਨੂੰ ਜਿਉਂ ਆਇਆ ਆਖਦੇ ਆ ਉਹਨਾਂ ਨੇ 556 ਪਾਵਨ ਪ੍ਰਕਾਸ਼ ਗੁਰਪੁਰਬ ਜਗਤਵਾਲੀ ਸੈਭ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਨੂੰ ਮਨਾਉਂਦਿਆਂ ਹੋਇਆਂ ਇੱਕ ਬੁੱਕਲੇਟ ਇੱਕ ਚਿੱਤਰਕਾਰੀ ਦਾ ਕਾਰਜ ਅਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜੀ ਦੇ ਇਤਿਹਾਸ ਦੇ ਉੱਤੇ ਇੱਕ ਡਾਕੂਮੈਂਟਰੀ ਉਹਨਾਂ ਨੇ ਅੱਜ ਇੱਥੇ ਸਾਨੂੰ ਗੁਰਦੁਆਰਾ ਸ੍ਰੀ ਵੇਵ ਸਾਹਿਬ ਵਿਖੇ ਮਾਨਯੋਗ ਮੈਂਜੋ ਸਰਦਾਰ ਅਵਤਾਰ ਸਿੰਘ ਜੀ ਨੂੰ ਆ ਕੇ ਭੇਟ ਕੀਤੀ ਹੈ ਔਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੇ ਵਿੱਚ ਨਤਮਸਤਕ ਹੋਏ ਹਨ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਇਹਨਾਂ ਨੂੰ ਉੱਚੇ ਮਰਤਬੇ ਔਰ ਤੌਫੀਕ ਬਖਸ਼ਿਸ਼ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪੁਰਬ ਦੇ ਇਸ ਪਵਿੱਤਰ ਦਿਹਾੜੇ ਤੇ ਅੱਜ ਗੁਰੂ ਨਾਨਕ ਦੇਵ ਜੀ ਦੀ ਚਰਨ ਛੂ ਧਰਤੀ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰਦੁਆਰਾ ਗੁਰਦੁਆਰਾ ਬੇਰ ਸਾਹਿਬ ਵਿਖੇ ਗੁਰੂ ਚਰਨੀ ਲੱਗ ਕੇ ਅੰਮ੍ਰਿਤ ਵੇਲੇ ਤੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਆਫੀਸਰ ਸਹਿਮਾਨ ਗੁਰਦੁਆਰਾ ਮੈਨੇਜਮੈਂਟ ਦੇ ਮੈਂਬਰਸ ਅਤੇ ਖਾਸ ਕਰ ਜਿਹੜਾ ਡਿਪੂਟੀਜ਼ ਆਏ ਨੇ ਅਸੀਂ ਸਾਰਿਆਂ ਨੇ ਰਲ ਕੇ ਗੁਰੂ ਚਰਨੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਪਿਕਟੋਰੀਅਲ ਬੁੱਕਲੇਟ ਜਿਹੜੀ ਗੁਰਦੁਆਰਾ 베ਰ ਸਾਹਿਬ ਦੇ ਚਿੱਤਰਕਾਰੀ ਕਾਰਜ ਨੂੰ ਗੁਰਦੁਆਰਾ 베ਰ ਸਾਹਿਬ ਦਾ ਜੋ ਇਤਿਹਾਸ ਹੈ ਉਹ ਇੱਕ ਚਿੱਤਰਕਾਰੀ ਦਸਤਾਵੇਜ ਰਾਹੀਂ ਤਿਆਰ ਕੀਤਾ ਔਰ ਸਮਰਪਿਤ ਕਰਕੇ ਗੁਰੂ ਚਰਨੀ ਲਾ ਕੇ ਇਹਨੂੰ ਅੱਜ ਸੇਵਾ ਦਾ ਕਾਰਜ ਸੰਗਤ ਦੇ ਵਿੱਚ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਵੀ ਜਿੰਨੀ ਵੀ ਸੰਗਤ ਅੱਜ ਸ਼ਮੂਲੀਅਤ ਸਮੁੱਚੇ ਪੰਜਾਬ ਤੋਂ ਅੱਜ ਸੁਲਤਾਨਪੁਰ ਲੋਧੀ ਆਏਗੀ ਉਹ ਇਸ ਨੂੰ ਲੈ ਕੇ ਜਾਏਗੀ ਇੱਕ ਦਸਤਾਵੇਜ ਬੁੱਕਲੇਟ ਤਿਆਰ ਕੀਤੀ ਹੈ ਜਿਹੜੀ ਬੁੱਕਲੇਟ ਡੈਡੀਕੇਟ ਕੀਤੀ ਹੈ 2556 ਪ੍ਰਕਾਸ਼ ਪੁਰਬ ਆਫ ਗੁਰੂ ਨਾਨਕ ਦੇਵ ਜੀ ਔਰ ਇਹ ਗੁਰਦੁਆਰਾ ਸੁਲਤਾਨਪੁਰ ਲੋਦੀ ਦੇ ਬੇਰ ਸਾਹਿਬ ਦੇ ਹੀ ਕਾਰਜ ਨੂੰ ਦਰਸਾਉਂਦੀ ਹੈ ਇਹਦੇ ਵਿੱਚ ਸਮੇਂ-ਸਮੇਂ ਤੇ ਆ ਕੇ ਜਦੋਂ ਵਾਹਿਗੁਰੂ ਦੀ ਕਿਰਪਾ ਹੋਈ ਹੈ ਚਾਹੇ ਭੋਰਾ ਸਾਹਿਬ ਦੀ ਤਸਵੀਰ ਹੈ ਕਰੀ ਕਿਰਪਾ ਤੇਰੇ ਗੁਣ ਗਾਵਾਂ ਨਾਨਕ ਨਾਮ ਜਪੇ ਤਾਂ ਸੁਖ ਪਾਵਾਂ ਆ ਜਿਹੜੀ ਖਾਸ ਕਰ ਤਸਵੀਰ ਹੈ ਮੈਂ ਦੱਸਣਾ ਚਾਹੁੰਨਾ ਗੁਰਦੁਆਰਾ ਸਾਹਿਬ ਦੀ ਜਿਹੜੀ ਬਹੁਤ ਸੋਹਣੀ ਅੰਮ੍ਰਿਤ ਵੇਲੇ ਦੀ ਤਸਵੀਰ ਹੈ ਇਹ 550ਵੇਂ ਪ੍ਰਕਾਸ਼ ਪੁਰਬ ਵੇਲੇ ਦੀ ਖਿੱਚੀ ਹੈ ਤੋ 550ਵੇਂ ਪ੍ਰਕਾਸ਼ਪੁਰਬ ਤੋਂ ਲੈ ਕੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ 556ਵਾਂ ਪ੍ਰਕਾਸ਼ਪੁਰ ਦਾ ਦਿਹਾੜਾ ਹੈ 5 ਸਾਲ ਦਾ ਜੋ ਇੱਕ ਗੁਰਦੁਆਰਾ 베ਰ ਸਾਹਿਬ ਦਾ ਸਮੇਂ-ਸਮੇਂ ਦਾ ਸਫਰ ਹੈ ਉਸ ਨੂੰ ਇਹਦੇ ਵਿੱਚ ਕੈਮਰੇ ਰਾਹੀਂ ਕੈਦ ਕਰਕੇ ਇੱਕ ਸੇਵਾ ਦੇ ਰੂਟ ਦੇ ਵਿੱਚ ਅੱਜ ਅਸੀਂ ਇਹਨੂੰ ਗੁਰਦੁਆਰਾ ਸਾਹਿਬ ਦੇ 베ਰ ਸਾਹਿਬ ਦੇ ਮੈਨੇਜਰ ਔਰ ਹੈੱਡ ਗ੍ਰੰਥੀ ਸਾਹਿਬ ਨੂੰ ਸਪੁਰਤ ਕਰਦੇ ਹਾਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਔਰ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਾਡੇ ਪੰਜਾਬ ਸੂਬੇ ਤੇ ਮਿਹਰ ਭਰਿਆ ਆਪਣਾ ਹੱਥ ਰੱਖਣ ਖਾਸ ਕਰਕੇ ਆਉਣ ਵਾਲਾ ਸਮਾਂ ਪੰਜਾਬ ਸਾਡਾ ਤਰੱਕੀ ਕਰੇ ਸਾਡੀ ਕੌਮ ਤਰੱਕੀ ਕਰੇ ਔਰ ਸਾਨੂੰ ਨਿਮਰਤਾ ਸਾਹਿਤ ਮਿਹਨਤ ਨਾਲ ਕੰਮ ਕਰਨ ਦਾ ਬਲ ਬਖਸ਼ਣ ਅਤੇ ਸਰਬੱਤ ਦਾ ਭਲਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ